ਕਿਆ ਵੇਦ ਪੁਰਾਨਾ ਸੁਣੀਐ।
ਸਤਿਗੁਰੂ ਕਬੀਰ ਮਹਾਰਾਜ ਕਹਿੰਦੇ ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਕਹਿੰਦੇ ਸਰਬਾ ਰਾਮ ਬੜੇ ਵੇਦ ਸ਼ਾਸਤਰ ਧਾਰਮਿਕ ਗ੍ਰੰਥ ਤੂੰ ਪੜ੍ਹਿਆ, ਧਾਰਮਿਕ ਗ੍ਰੰਥਾਂ ਦਾ ਗੱਡਾ ਲੱਦਿਆ ਹੈ, ਇੰਨਾ ਵਿਦਵਾਨ ਹੈ, ਇੰਨਾ ਪੜ੍ਹਿਆ ਲਿਖਿਆ ਹੈ। ਕਹਿੰਦੇ ਫਿਰ ਤੈਨੂੰ ਲਾਭ ਕੀ ਹੋਇਆ? ਆਖੋ ਸਤਨਾਮ।
ਵਾਹਿਗੁਰੂ।
ਕਿਆ ਪੜ੍ਹੀਐ, ਕਿਆ ਸੁਣੀਐ, ਕਿਆ ਤੂੰ ਪੜ੍ਹਦਾ ਰਿਹਾ, ਕਿਆ ਤੂੰ ਸੁਣਦਾ ਰਿਹਾ, ਇੰਨੇ ਧਾਰਮਿਕ ਗ੍ਰੰਥ, ਇੰਨਾ ਗਿਆਨ, ਪਰ ਕਹਿੰਦੇ ਤੂੰ ਮੰਨਿਆ ਹੈ ਨਹੀਂ। ਅੱਗੇ ਫਿਰ ਸਤਿਗੁਰਾਂ ਨੇ ਬਚਨ ਕੀਤਾ। ਹਾਂਜੀ।
ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ।
ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਹਿੰਦੇ ਵੇਦ ਸ਼ਾਸਤਰ ਗ੍ਰੰਥ ਪੜ੍ਹ ਲਏ, ਜੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਤੇਰੇ ਅੰਦਰ ਸਹਿਜ ਨਹੀਂ ਆਇਆ, ਫਿਰ ਮਹਾਰਾਜ ਕਹਿੰਦੇ ਫਿਰ ਧਾਰਮਿਕ ਗ੍ਰੰਥ ਪੜ੍ਹਨ ਦਾ ਸਰਬਾ ਰਾਮ ਕੀ ਲਾਭ ਹੋਇਆ, ਕੀ ਫਾਇਦਾ ਹੋਇਆ ਤੇਰੇ? ਤੈਨੂੰ ਤੇ ਇਹ ਲਾਭ ਹੋਣਾ ਚਾਹੀਦਾ ਸੀ ਵੀ ਵੇਦ ਸ਼ਾਸਤਰ ਪੜ੍ਹ ਕੇ, ਧਾਰਮਿਕ ਗ੍ਰੰਥ ਪੜ੍ਹ ਕੇ ਮਨ ਵਿੱਚ ਹਉਮੈ ਨਿਕਲ ਜਾਵੇ, ਪਰ ਤੂੰ ਤੇ ਕਹਿੰਦੇ ਵੇਦ ਸ਼ਾਸਤਰ ਗ੍ਰੰਥਾਂ ਨੂੰ ਪੜ੍ਹ ਕੇ ਮਨ ਵਿੱਚ ਹੋਰ ਵੀ ਹਉਮੈ ਲੈ ਕੇ ਆ ਗਿਆ। ਬਸ ਇਹੀ ਰੁਕਾਵਟ ਹੈ, ਇਹੀ ਤੈਨੂੰ ਰੱਬ ਨੂੰ ਮਿਲਣ ਨਹੀਂ ਦਿੰਦੀ। ਆਖੋ ਸਤਨਾਮ।
ਵਾਹਿਗੁਰੂ।
ਹਾਂਜੀ।
ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ।
ਸਤਿਗੁਰੂ ਕਬੀਰ ਮਹਾਰਾਜ ਦੇ ਸਾਹਮਣੇ ਏਦਾਂ ਬੈਠਾ ਹੈ, ਮਹਾਰਾਜ ਕਹਿੰਦੇ ਕੀ ਸੋਚੀ ਜਾਂਦਾ ਹੈ? ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਉਹ ਹਰੀ ਪਰਮੇਸ਼ਰ ਦਾ ਨਾਮ ਜਪਣਾ ਕਰ ਸਰਬਾ ਰਾਮ, ਕੀ ਗਵਾਰ ਬਣਿਆ ਫਿਰਦਾ ਹੈ, ਕੀ ਬਾਰ-ਬਾਰ ਸੋਚਦਾ ਹੈ? ਧਾਰਮਿਕ ਗ੍ਰੰਥ ਪੜ੍ਹਨ ਦੇ ਨਾਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਜੇ ਮੁਕਤੀ ਲੈਣੀ ਹੈ ਫਿਰ ਨਾਮ ਦੀ ਕਮਾਈ ਕਰਨੀ ਪੈਣੀ, ਅਭਿਆਸ ਕਰਨਾ ਪੈਣਾ। ਆਖੋ ਸਤਨਾਮ।
ਵਾਹਿਗੁਰੂ।
ਹਾਂਜੀ।
ਅੰਧਿਆਰੇ ਦੀਪਕ ਚਹੀਐ, ਇਕ ਬਸਤ ਗੋਚਰ ਲਹੀਐ।
ਸਤਿਗੁਰੂ ਕਬੀਰ ਜੀ ਮਹਾਰਾਜ ਨੇ ਪ੍ਰਮਾਣ ਦੇ ਕੇ ਸਮਝਾਇਆ, ਕਹਿੰਦੇ ਜਿੱਦਾਂ ਨਾ ਘਰ ਦੇ ਵਿੱਚ ਆਪਾਂ ਕੋਈ ਚੀਜ਼ ਚੁੱਕਣੀ ਹੋਵੇ, ਕਮਰੇ 'ਚ ਹੋਵੇ ਹਨੇਰਾ, ਤੇ ਆਪਾਂ ਉੱਥੇ ਦੀਪਕ ਬਾਲਦੇ ਹਾਂ। ਹੁਣ ਤੇ ਚਲੋ ਲਾਈਟਾਂ ਆਪਾਂ ਬਾਲਦੇ ਆ, ਪੁਰਾਣੇ ਸਮੇਂ ਦੀ ਗੱਲ ਸਤਿਗੁਰਾਂ ਨੇ ਬਚਨ ਕੀਤੇ, ਕਹਿੰਦੇ ਜੇ ਉਸ ਵਸਤੂ ਨੂੰ ਲੱਭਣਾ ਤੇ ਦੀਵਾ ਬਾਲਣਾ ਪੈਣਾ, ਦੀਵੇ ਦੀ ਲੋ ਨਾਲ ਵੇਖਣਾ ਵੀ ਵਸਤੂ ਕਿੱਥੇ ਪਈ ਹੈ। ਜੇ ਆਪਾਂ ਹਨੇਰੇ ਵਿੱਚੋਂ ਕੋਈ ਵਸਤੂ ਵੇਖਣੀ, ਪਹਿਲਾਂ ਦੀਵਾ ਬਾਲਣਾ ਪੈਣਾ ਹੈ। ਇਸੇ ਤਰ੍ਹਾਂ ਸਰਬਾ ਰਾਮ ਜੇ ਰੱਬ ਨੂੰ ਅੰਦਰੋਂ ਲੱਭਣਾ ਹੈ ਤੇ ਕਹਿੰਦੇ ਗਿਆਨ ਦਾ ਦੀਵਾ ਬਾਲਣਾ ਪੈਣਾ। ਆਖੋ ਸਤਨਾਮ।
ਹਾਂਜੀ।
ਬਸਤ ਗੋਚਰ ਪਾਈ, ਘਟ ਦੀਪਕ ਰਹਿਆ ਸਮਾਈ।
ਜਦੋਂ ਤੂੰ ਨਾਮ ਦਾ ਅਭਿਆਸ ਕਰੇਗਾ, ਤੇਰੇ ਅੰਦਰ ਪ੍ਰੇਮ ਪਦਾਰਥ ਪੈਦਾ ਹੋਏਗਾ। ਪ੍ਰੇਮ ਰੂਪੀ ਘੇ ਦੇ ਨਾਲ ਇਹ ਦੀਵਾ ਜਲਦਾ ਹੈ, ਦੀਵਾ ਬਲਦਾ ਹੈ, ਇਹਦੇ ਨਾਲ ਹੀ ਗਿਆਨ ਹੁੰਦਾ ਹੈ। ਜਦੋਂ ਗਿਆਨ ਹੁੰਦਾ ਹੈ, ਫਿਰ ਕਹਿੰਦੇ ਜਿਵੇਂ ਦੀਵਾ ਬਾਲਣ ਦੇ ਨਾਲ ਘਰ 'ਚ ਪਈ ਚੀਜ਼ ਲੱਭ ਜਾਂਦੀ ਹੈ ਚਾਨਣ ਕਰਨ ਦੇ ਨਾਲ, ਇਸੇ ਤਰ੍ਹਾਂ ਜਦੋਂ ਪ੍ਰਮਾਤਮਾ ਦੇ ਨਾਮ ਦਾ ਅਭਿਆਸ ਕਰਾਂਗੇ, ਅੰਦਰੋਂ ਸਾਡੇ ਅੰਦਰੋਂ ਹੀ ਰੱਬ ਲੱਭ ਪਵੇਗਾ ਕਿ ਪ੍ਰਮਾਤਮਾ ਬਾਹਰ ਨਹੀਂ, ਅੰਦਰ ਹੀ ਬੈਠਾ। ਆਖੋ ਸਤਨਾਮ।
ਵਾਹਿਗੁਰੂ।
ਫਿਰ ਜਦੋਂ ਇੱਕ ਵਾਰੀ ਦਿਸ ਗਿਆ ਨਾ, ਇੱਕ ਵਾਰੀ ਦਿਸ ਗਿਆ ਵੀ ਹੈ, ਮੁੜ ਕੇ ਫਿਰ ਹਨੇਰਾ ਹੋਣਾ ਹੀ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਹਾਂਜੀ।
ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ।
ਸਤਿਗੁਰੂ ਕਬੀਰ ਮਹਾਰਾਜ ਕਹਿੰਦੇ, ਜਦੋਂ ਅਸੀਂ ਅਭਿਆਸ ਕਰਦੇ ਸੀ, ਸਾਡੇ ਮਨ ਵਿੱਚ ਵੀ ਇਦਾਂ ਹੁੰਦਾ ਸੀ ਵੀ ਪਰਮਾਤਮਾ ਸਾਡੇ ਅੰਦਰ ਹੈ। ਪਰ ਕਹਿੰਦੇ ਜਬ ਜਾਣਿਆ ਤਉ ਮਨ ਮਾਨਿਆ, ਜਦੋਂ ਸਵਾਸ ਸਵਾਸ ਸਿਮਰਦੇ ਰਹੇ, ਭਗਤੀ ਕਰਦੇ ਰਹੇ, ਨਾਮ ਜਪਦੇ ਰਹੇ, ਫਿਰ ਕਹਿੰਦੇ ਸਾਡੇ ਅੰਦਰੋਂ ਹੀ ਪ੍ਰਮਾਤਮਾ ਸਾਨੂੰ ਮਿਲ ਪਿਆ, ਬਾਹਰ ਜਾਣ ਦੀ ਲੋੜ ਨਹੀਂ ਪਈ। ਜਦੋਂ ਸਾਨੂੰ ਦਿਸ ਪਿਆ ਵੀ ਰੱਬ ਅੰਦਰ ਹੈ।